ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਨਾ ਫਾਜ਼ਿਲਕਾ ਖੜੇ ਸੀਗੇ। ਚਲੋ ਮੌਸਮ ਵੀ ਖਰਾਬ ਆ, ਤੁਹਾਨੂੰ ਪਤਾ ਵੀ ਹਾਲੇ ਵੀ ਮੀਂਹ ਪੈ ਰਿਹਾ ਨਾ, ਤੇ ਨਾ ਤੁਹਾਨੂੰ ਇਹ ਵੀ ਪਤਾ ਵੀ ਜਿਹੜੇ ਕੁਦਰਤੀ ਆਫਤ ਦੀ ਬਹੁਤ ਵੱਡੀ ਪੰਜਾਬ ਦੇ ਉੱਪਰ ਮਾਰ ਪਈ ਹੈ। ਸੋ ਹਮੇਸ਼ਾ ਜਦੋਂ ਕਿਸੇ ਸੱਜਣ ਤੇ ਮੁਸੀਬਤ ਪੈ ਜੇ ਨਾ, ਉਹਨਾਂ ਦੇ ਨਾਲ ਭਰਾ ਹੀ ਖੜਦੇ ਹੁੰਦੇ ਆ। ਚਲੋ ਪੰਜਾਬ ਦੇ ਉੱਪਰ ਮੁਸੀਬਤ ਪਈ ਹੈ ਤੇ ਧੰਨਵਾਦ ਕਰਦੇ ਅਸੀਂ ਨਾ ਸਾਡੇ ਰਾਜਸਥਾਨ ਤੋਂ, ਇਧਰਲੀ ਵੀਰੇ ਕੈਮਰਾ ਮਾਰੀਂ, ਵੀ ਆਹ ਹਨੂਮਾਨਗੜ੍ਹ ਤੋਂ ਨਾ ਮਤਲਬ ਟਰਾਲੀਆਂ ਦੋ ਤਿੰਨ ਉਰੇ ਖੜੀਆਂ ਵੀ ਨੇ। ਬਾਈ, ਕਿੰਨੀਆਂ ਟਰਾਲੀਆਂ ਉਧਰੋਂ ਆ ਰਹੀਆਂ ਨੇ ਤੁਹਾਡੇ ਰਾਜਸਥਾਨ ਚੋਂ?
ਸਾਡੀਆਂ ਫਿਲਹਾਲ ਤਾਂ ਜੀ ਅਸੀਂ ਦੋ ਟਰਾਲੇ ਲੈ ਕੇ ਆਏ ਹਾਂ।
ਹਾਂਜੀ।
ਬਾਕੀ ਹੋਰ ਵੀ ਉੱਥੋਂ ਆਈ ਜਾਂਦੇ ਆ।
ਅੱਛਾ, ਆ ਰਹੇ ਆ।
ਕਰੀ ਜਾਂਦੇ ਆ। ਅੱਜ ਅੱਜ ਸਾਡਾ ਗੁਰਦੁਆਰਾ ਹਨੂਮਾਨਗੜ੍ਹ ਸਿੰਘ ਸਭਾ, ਉਹਦੇ 'ਚ ਵੱਡੀ ਮੀਟਿੰਗ ਰੱਖੀ ਹੋਈ ਹੈ ਅੱਜ।
ਓਕੇ। ਅੱਛਾ ਜੀ।
ਉੱਥੇ ਮੀਟਿੰਗ ਕਰਕੇ ਫਿਰ ਤੈਅ ਹੋਣਾ ਉਹਦੇ 'ਚ ਵੀ ਕੀ ਕੁਝ ਲੈ ਕੇ ਜਾਣਾ ਆਪਾਂ, ਕਿਸ ਚੀਜ਼ ਦੀ ਆਪਾਂ ਨੂੰ ਜ਼ਰੂਰਤ ਹੈ। ਜਿਵੇਂ ਕਿ ਕਿਸਾਨ ਭਰਾਵਾਂ ਦੀਆਂ ਫਸਲਾਂ ਖਤਮ ਹੋ ਗਈਆਂ ਉਹਨਾਂ ਦੇ ਪਸ਼ੂ ਖਤਮ ਹੋ ਗਏ।
ਜੀ।
ਗਾਂਹ ਬੀਜਣ ਵਾਸਤੇ ਜਿਵੇਂ ਕਿ ਉਹਨਾਂ ਨੂੰ ਜ਼ਮੀਨਾਂ ਪੱਧਰ ਕਰਨ ਵਾਸਤੇ ਜ਼ਰੂਰਤ ਹੈ।
ਬਿਲਕੁਲ ਜੀ, ਬਿਲਕੁਲ।
ਤੇ ਜਿਵੇਂ ਬੀਜ ਦੀ ਜ਼ਰੂਰਤ ਹੈ, ਖਾਦ ਦੀ ਜ਼ਰੂਰਤ ਹੈ। ਹਾਂ। ਉਸ ਵਾਸਤੇ ਅੱਜ ਮੀਟਿੰਗ ਰੱਖੀ ਗਈ ਉੱਥੇ ਬਹੁਤ ਵੱਡੀ ਪੂਰੇ ਜ਼ਿਲ੍ਹੇ ਦੀ ਹਨੂਮਾਨਗੜ੍ਹ ਦੀ।
ਠੀਕ ਹੈ ਜੀ।
ਤੇ ਉਸ ਹਿਸਾਬ ਨਾਲ ਉੱਥੋਂ ਲੈ ਕੇ ਰਾਸ਼ਨ ਪਾਣੀ ਜਾਂ ਕੁਝ ਵੀ ਤੇਲ ਹੈ ਜਾਂ ਬੀਜ ਜਾਂ ਕੁਝ ਵੀ ਜਿਸ ਪ੍ਰਕਾਰ ਦੀ ਸਹਾਇਤਾ ਉਹਨੂੰ ਚਾਹੀਦੀ ਹੈ ਕਿਸਾਨਾਂ ਨੂੰ, ਇੱਥੇ ਪੰਜਾਬ ਦੇ ਕਿਸਾਨਾਂ ਨੂੰ, ਉਸ ਹਿਸਾਬ ਦੀ ਸਹਾਇਤਾ ਅਸੀਂ ਇੱਥੇ ਪਹੁੰਚਦੀ ਕਰਨੀ ਹੈ।
ਬਿਲਕੁਲ। ਹਾਂ, ਗੱਲ ਇਹ ਵੀ ਸਹੀ ਹੈ। ਚਲੋ ਮੀਟਿੰਗਾਂ ਇਹ ਇਕੱਲੇ ਹਨੂਮਾਨਗੜ੍ਹ ਦੇ ਵਿੱਚ ਨਹੀਂ, ਕਦੇ ਹਰ ਇੱਕ ਥਾਂ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਹਾਲੇ ਤਾਂ ਮੁਸੀਬਤ ਪਈ ਹੈ। ਇਹਨੇ ਨਾ, ਇਹਨੇ ਵਧਣਾ ਹੈ, ਥੋੜੀ ਨਹੀਂ ਹੁੰਦੀ, ਵਧੂ। ਕਿਉਂ? ਕਿਉਂਕਿ ਪਾਣੀ ਦੀ ਠੱਲ ਪੈ ਜਾਣੀ, ਇਹ ਤੋਂ ਬਾਅਦ 'ਚ ਜ਼ਮੀਨਾਂ ਵੀ ਫਿਰ ਉਹਨਾਂ ਦੀਆਂ ਆਪਾਂ ਨੇ ਪੱਧਰੀਆਂ ਕਰਕੇ ਦੇਣੀਆਂ ਨੇ।
ਹਾਂ, ਬਿਲਕੁਲ ਜੀ।
ਉਹ ਲੋਕਾਂ ਦਾ ਇੰਨਾ ਕੁ ਦਿਲ ਟੁੱਟ ਚੁੱਕਿਆ, ਉਹ ਇੰਨੇ ਕੁ ਆਪਣੇ ਆਪ ਦੇ ਵਿੱਚ ਮਹਿਸੂਸ ਕਰਦੇ ਆ ਵੀ ਜਿਵੇਂ ਜ਼ਿੰਦਗੀ ਭਰ ਅਸੀਂ ਖੜੇ ਨਹੀਂ ਹੋ ਸਕਦੇ।
ਬਾਕੀ ਉਹ ਬਾਈ ਘਬਰਾਉਣ ਨਾ।
ਹਾਂ, ਘਬਰਾਉਣ ਨਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਯਾਰ। ਉਹਨਾਂ ਦਾ ਨਾ ਮਤਲਬ ਉਹ ਸਿਰਫ ਏਰੀਏ ਦੱਸਣ ਵੀ ਬਈ ਸਾਡਾ ਇੰਨਾ ਰਕਬਾ, ਚਲੋ ਦੱਸਣ ਦੀ ਲੋੜ ਵੀ ਨਹੀਂ, ਬਲਕਿ ਸਾਰੇ ਇੱਕੋ ਨੇ। ਵਾਢਿਓਂ ਲਾ ਕੇ ਨਾ ਉਹਨਾਂ ਦੇ ਜ਼ਮੀਨਾਂ ਪੱਧਰੀਆਂ ਵੀ ਯਾਰ ਪੰਜਾਬ ਕਰੂਗਾ, ਰਾਜਸਥਾਨ ਕਰੂਗਾ, ਸਾਡੇ ਨਾਲ ਹਰਿਆਣੇ ਵਾਲੇ ਵੀ ਸਾਡੇ ਸੱਜਣ ਜੁੜੇ ਹੋਏ ਨੇ ਯਾਰ। ਕੁੱਲ ਮਿਲਾ ਕੇ ਨਾ ਜਿੰਨੀ ਵੀ ਸੰਗਤ ਯਾਰ ਇਸ ਦੁਨੀਆ ਤੇ ਵੱਸਦੀ ਹੈ ਨਾ, ਜਿਵੇਂ ਕਹੀਏ ਕੈਨੇਡਾ ਅਮਰੀਕਾ ਦੇ ਵਿੱਚ ਜਿੰਨੇ ਵੀ ਸੱਜਣ ਸਾਡੇ NRI ਭਰਾ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਦੁੱਖ ਹੈ ਜੀ, ਹਨਾ। ਉਹਨਾਂ ਨੂੰ ਨਾ ਉੱਥੇ ਬੈਠੇ ਨੂੰ ਜਦੋਂ ਵੀਡੀਓ ਦਿਖਦੀ ਹੈ ਨਾ, ਉਹਨਾਂ ਦੇ ਧਾਹਾਂ ਨਿਕਲਦੀਆਂ ਨੇ ਵੀ ਪੰਜਾਬ ਦੇ ਕੀ ਹਾਲਾਤ ਹੋ ਰਹੇ ਆ।
ਹਾਂ, ਬਿਲਕੁਲ ਜੀ।
ਹਨਾ?
ਬਾਕੀ ਮਦਦ ਵੀ ਬਹੁਤ ਕਰ ਰਹੇ।
ਹਾਂ, ਮਦਦ ਵੀ ਬਹੁਤ ਕਰ ਰਹੇ ਆ। ਤੇ ਮਿੱਤਰੋ, ਮੈਂ ਸਾਰਿਆਂ ਨੂੰ ਇਹ ਗੁਜ਼ਾਰਿਸ਼ ਕਰੂੰਗਾ ਵੀ ਆਪਾਂ ਨਾ ਧੜਾ ਧੜ ਆ ਰਹੇ ਆ, ਤੁਹਾਨੂੰ ਆਉਣਾ ਵੀ ਚਾਹੀਦਾ, ਬਲਕਿ ਕਾਰਨ ਇਹ ਹੈ ਵੀ ਥੋੜਾ ਜਿਹਾ ਨਾ ਆਪਾਂ ਇੱਕ ਡਿਸਪਲਿਨ ਬਣਾ ਕੇ ਚੱਲੀਏ ਵੀ ਇਹ ਤੋਂ ਬਾਅਦ ਵੀ ਬੜੀ ਲੋੜ ਪੈਣੀ ਆ ਤੁਹਾਡੀ। ਆਪਾਂ ਇੱਕੋ ਲਖਤ ਸਾਰਿਆਂ ਨੇ ਐਨਰਜੀ ਆਪਣੀ ਲਾਹ ਨਹੀਂ ਦੇਣੀ, ਐਨਰਜੀ ਬਾਕੀ ਰੱਖਣੀ ਜ਼ਰੂਰੀ ਹੈ, ਹਨਾ। ਇਹ ਤੋਂ ਬਾਅਦ ਨਾ ਹਾਲੇ ਸਾਲ ਭਰ ਆਪਾਂ ਨੂੰ ਇਸੇ ਤਰ੍ਹਾਂ ਹੀ ਆਉਣਾ ਪਊ, ਇਹ ਨਹੀਂਗਾ ਵੀ 15 ਦਿਨਾਂ ਦਾ ਕੰਮ ਆ, ਇਦਾਂ ਦੀ ਕੋਈ ਗੱਲ ਨਹੀਂ।
ਬਾਕੀ ਇਹ ਤੋਂ ਬਾਅਦ ਆਉਣ ਦਾ ਧਿਆਨ ਰੱਖਿਓ ਜੀ।
ਹਾਂ, ਇਹ ਤੋਂ ਬਾਅਦ ਦੇ ਵਿੱਚ ਤਾਂ ਫਿਰ ਆਪਣੀ ਜ਼ਿਆਦਾ ਲੋੜ ਪਊਗੀ, ਉਦੋਂ ਆਪਾਂ ਨੂੰ ਟਰੈਕਟਰਾਂ ਦੀ ਵੀ ਲੋੜ ਪੈਣੀ ਹੈ, ਆਪਾਂ ਨੂੰ ਐਗਰੀਕਲਚਰ ਦੇ ਸਾਰੇ ਸੰਦਾਂ ਦੀ ਵੀ ਲੋੜ ਪੈਣੀ ਹੈ, ਉਹਨਾਂ ਵਾਸਤੇ ਤੇਲ ਦੀ ਵੀ ਲੋੜ ਪੈਣੀ ਹੈ। ਹਾਂ, ਬੀਜ ਖਾਦ ਦੀ ਵੀ ਲੋੜ ਪੈਣੀ ਹੈ।
ਲੇਬਰ ਦੀ ਵੀ ਜ਼ਰੂਰਤ ਪੈਣੀ ਹੈ।
ਹਾਂ, ਲੇਬਰ ਦੀ ਵੀ ਜ਼ਰੂਰਤ ਪੈਣੀ ਹੈ, ਕਿਉਂਕਿ ਉਹ ਉਹਨਾਂ ਨਾ ਇੱਕ ਵਾਰੀ ਜਿਵੇਂ ਕਹਿ ਦਈਏ, ਉਹਨਾਂ ਨੂੰ ਬਿਲਕੁਲ ਘਰੋਂ ਬੇਘਰ ਹੋਏ ਨੇ, ਤਬਾਹ ਹੋਏ ਨੇ।
ਅੱਜ ਕਿਸਾਨ ਭਰਾ ਜਿਹੜੇ ਹੈਗੇ ਆ, ਹਾਂ, ਉਹ ਬਿਲਕੁਲ ਖਤਮ ਹੋ ਚੁੱਕੇ ਹੈ।
ਖਤਮ ਹੋਇਆ ਜੀ, ਬਿਲਕੁਲ।
ਕਿਉਂਕਿ ਉਹਨਾਂ ਦੀ ਫਸਲ ਵੀ ਖਤਮ ਹੋ ਚੁੱਕੀ ਹੈ, ਘਰ-ਬਾਰ ਵੀ ਖਤਮ ਹੋ ਚੁੱਕਿਆ ਹੈ।
ਬਿਲਕੁਲ ਜੀ।
ਉਹ ਐਕਸਟਰਾ ਕਮਾਈ ਦਾ ਜਿਹੜਾ ਉਹਨਾਂ ਜ਼ਰੀਆ ਸੀ ਪਸ਼ੂ, ਦੁੱਧ ਦਾ ਜ਼ਰੀਆ ਜਿਹੜਾ, ਉਹ ਵੀ ਖਤਮ ਹੋ ਚੁੱਕਾ ਉਹਨਾਂ ਦਾ।
ਬਿਲਕੁਲ ਜੀ।
ਉਤੋਂ ਬਿਮਾਰੀਆਂ ਸ਼ਮਾਰੀਆਂ ਉਹ ਚੀਜ਼ਾਂ ਹੋਰ ਹੋ ਗਈਆਂ।
ਸਹੀ ਹੈ, ਸਹੀ ਹੈ।
ਇਹ ਚੀਜ਼ਾਂ ਵੀ ਆਪਾਂ ਨੂੰ ਸੋਚਣੀਆਂ ਚਾਹੀਦੀਆਂ, ਗੱਲਾਂ ਸੋਚਣੀਆਂ ਚਾਹੀਦੀਆਂ ਆਪਾਂ ਨੂੰ, ਸੋਚ ਕੇ ਆਪਾਂ ਨੂੰ ਉਸ ਦੇ ਹਿਸਾਬ ਨਾਲ ਆਪਾਂ ਨੂੰ ਚੱਲਣਾ ਚਾਹੀਦਾ ਹੈਗਾ।
ਬਿਲਕੁਲ ਜੀ, ਸਹੀ ਗੱਲ ਆ, ਹਨਾ।
ਤੇ ਬਾਕੀ ਘਬਰਾਉਣ ਨਾ ਬਾਈ।
ਹਾਂ, ਬਾਕੀ ਵੀਰੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਘਬਰਾਉਣ ਦੀ ਕੋਈ ਲੋੜ ਨਹੀਂ। ਪੰਜਾਬੀ ਨਾ ਜਿਵੇਂ ਕਹਿ ਦਈਏ ਕਿ ਇੰਨੇ ਕੁ ਭੋਲੇ ਲੋਕ ਨੇ, ਇਹ ਜਜ਼ਬਾਤੀ ਛੇਤੀ ਹੋ ਜਾਂਦੇ ਆ, ਇਹ ਜਦੀ ਸਟੈਂਡ ਲੈ ਲੈਂਦੇ ਆ, ਬਸ ਤੁਹਾਡੇ ਵਾਸਤੇ ਸਟੈਂਡ ਲੈਣਗੇ ਯਾਰ। ਗੱਲ ਇਹ ਆ, ਤੁਹਾਡੇ ਨਾਲ ਖੜਾਂਗੇ ਜਿੰਨੇ ਕੁ ਜੋਗਰੇ ਹੈਗੇ ਆ। ਸਾਡੇ ਭਰਾ ਨਾ ਬਹੁਤ ਹੌਸਲਾ ਸਾਨੂੰ ਦੇ ਦਿੰਦੇ ਆ, ਉਹਨਾਂ ਦੇ ਹੌਸਲੇ ਸਦਕੇ ਹੀ ਅਸੀਂ ਤੁਹਾਡੇ ਜਾ ਕੇ ਖੜ ਜਾਂਦੇ ਆ ਵੀ ਯਾਰ ਸਾਡੇ ਪਿੱਛੇ ਬਾਹਲੇ ਸੱਜਣ ਹੈਗੇ ਆ ਨਾ।
ਹੈਗੇ ਆ।
ਤੇ ਤਾਂ ਕਰਕੇ ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਆ ਬਾਈ, ਆਪਾਂ ਨਾ ਜਿਹੜੀ ਐਨਰਜੀ ਆਪਣੀ ਬਾਕੀ ਰੱਖਣੀ ਆ, ਆਪਾਂ ਸਾਲ ਭਰ ਇਹਨਾਂ ਦੇ ਇਸੇ ਤਰ੍ਹਾਂ ਹੀ ਆਪਾਂ ਮੋਢੇ ਨਾਲ ਮੋਢਾ ਲਾ ਕੇ ਖੜਨਾ ਹੈ। ਸੋ ਜਿੰਨੀ ਵੀ ਸੰਗਤ ਪਹੁੰਚੀ ਆ ਹਨੂਮਾਨਗੜ੍ਹ ਤੋਂ, ਬਹੁਤ ਸੱਜਣ ਨੇ ਅਫਵਾਹਾਂ ਉਡਾਉਂਦੇ ਹੁੰਦੇ ਆ ਵੀ ਰਾਜਸਥਾਨ ਵਾਲੇ ਕਹਿੰਦੇ ਆ ਸਾਡੇ ਕੰਨੀ ਪਾਣੀ ਨਾ ਛੱਡ ਦਿਓ। ਤੁਸੀਂ ਇਹ ਦੇਖੋ ਵੀ ਇਹ ਲੋਕਾਂ ਨੂੰ ਕਿੰਨਾ ਫਿਕਰ ਆ ਯਾਰ। ਇਹ ਟਰਾਲੀਆਂ ਭਰ ਭਰ ਕੇ ਆ ਰਹੇ ਆ, ਇਹ ਉਹਨਾਂ ਨੂੰ ਬਚਾਉਣ ਦੇ ਮਾਰੇ ਰਾਸ਼ਨ ਦੀਆਂ ਟਰਾਲੀਆਂ, 4 ਲੱਖ ਦਾ ਸਮਾਨ ਟਰਾਲੀਆਂ 'ਚ ਭਰੀ ਖੜੇ ਆ, ਦੇਖੋ।
ਹਾਂ, ਬਾਕੀ ਬਾਈ ਇੱਧਰ ਸਾਈਡ ਤੇ ਦਿਖਾ ਰਿਹਾ।
ਹਾਂ, ਆਹ ਟਰਾਲੀਆਂ ਦਿਖਾਇਓ ਬਈ, ਦੇਖੋ। ਹਾਂ ਭਾਈ, ਇਹ ਹਨੂਮਾਨਗੜ੍ਹ ਡਿਸਟ੍ਰਿਕਟ ਆ, ਤੁਹਾਡਾ ਪਿੰਡ ਕਿਹੜਾ ਪੈ ਜਾਂਦਾ ਜੀ?
ਸਾਡਾ ਡਿਸਟ੍ਰਿਕਟ ਹੈ ਜੀ, ਪਿੰਡ ਸਾਡਾ ਨਵਾਂ ਬਠਿੰਡਾ ਰੋਡ ਤੇ ਹੈ।
ਅੱਛਾ।
ਹਨੂਮਾਨਗੜ੍ਹ ਤੋਂ 5 ਕਿਲੋਮੀਟਰ ਹੈ।
ਠੀਕ ਹੈ ਜੀ। ਤੇ ਲੈ ਮਿੱਤਰੋ, ਭਰਾ ਬਣ ਕੇ ਡੋਲਣ ਦੀ ਲੋੜ ਨਹੀਂ ਯਾਰ, ਇਹ ਇਸੇ ਤਰ੍ਹਾਂ ਹੀ ਤੁਹਾਡੇ ਨਾਲ ਲੋਕ ਖੜਨਗੇ, ਜਿੰਨੇ ਵੀ ਖੜੇ ਨੇ ਇਸੇ ਤਰ੍ਹਾਂ ਹੀ ਖੜਨਗੇ। ਧੰਨਵਾਦ ਬਾਈ। ਹਾਂ, ਜੈਕਾਰਾ ਲਾ ਦਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।